ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਭਗਤ ਰਵਿਦਾਸ ਜੀ ਬਾਰੇ ਕੁਝ ਜਾਣੀਏ। ਭਗਤ ਰਵਿਦਾਸ ਜੀ ਨੂੰ ਲੋਕ ਅਕਸਰ ਕਿਹਾ ਕਰਦੇ ਹੈ ਕਿ ਇਹ ਆਪਣੇ ਭਗਵਾਨ ਨੂੰ, ਇਸ਼ਟ ਨੂੰ ਪੱਥਰਾਂ ਵਿੱਚੋਂ ਪੂਜ ਕੇ ਲੱਭਦੇ ਸੀ। ਨਹੀਂ, ਉਹਨਾਂ ਦੀ ਜਦੋਂ ਬਾਣੀ ਪੜ੍ਹੀਏ ਤਾਂ ਸਪਸ਼ਟ ਪਤਾ ਲੱਗਦਾ ਕਿ ਭਗਤ ਰਵਿਦਾਸ ਜੀ ਮੂਰਤੀ ਪੂਜਾ ਦੇ, ਪੱਥਰ ਪੂਜਾ ਦੇ ਖਿਲਾਫ ਸਨ। ਇੱਕ ਗੱਲ ਹੋਰ, ਉਹਨਾਂ ਦੇ ਗੁਰੂ ਮੰਨਿਆ ਜਾਂਦਾ ਭਗਤ ਰਾਮਾਨੰਦ ਜੀ ਨੂੰ, ਅਤੇ ਰਾਮਾਨੰਦ ਜੀ ਨੇ ਕੋਈ ਅਜਿਹੀ ਸਿੱਖਿਆ ਵੀ ਉਹਨਾਂ ਨੂੰ ਇਹ ਨਹੀਂ ਦਿੱਤੀ ਹੋਵੇਗੀ ਕਿ ਉਹ ਪੱਥਰਾਂ ਵਿੱਚੋਂ ਰੱਬ ਨੂੰ ਲੱਭਣ। ਉਹਦਾ ਪ੍ਰਮਾਣ ਇਹ ਹੈ ਵੀ ਭਗਤ ਰਾਮਾਨੰਦ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕ ਸ਼ਬਦ ਹੈ, ਉਹਦੇ ਵਿੱਚ ਉਹਨਾਂ ਦੀ, ਭਗਤ ਰਾਮਾਨੰਦ ਜੀ ਦੀ ਸੋਚ ਦਾ ਪਤਾ ਲੱਗਦਾ। ਆਓ ਆਪਾਂ ਭਗਤ ਰਾਮਾਨੰਦ ਜੀ ਦਾ, ਜਿਹੜੇ ਭਗਤ ਰਵਿਦਾਸ ਜੀ ਦੇ ਗੁਰੂ ਸਨ, ਇੱਕ ਸ਼ਬਦ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਹਾਂ। ਬਸੰਤ ਰਾਗ ਵਿੱਚ ਇਹ ਸ਼ਬਦ ਦਰਜ ਹੈ। ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ। ਰਹਾਓ। ਏਕ ਦਿਵਸ ਮਨ ਭਈ ਉਮੰਗ, ਘਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਜਹਾਂ ਜਾਈਐ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਨ ਸਭ ਦੇਖੈ ਜੋਏ, ਊਹਾਂ ਤੋ ਜਾਈਐ ਜੋ ਈਹਾ ਨਾ ਹੋਏ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮਾ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮਾ। ਭਗਤ ਰਾਮਾਨੰਦ ਜੀ ਸ਼ਬਦ ਵਿੱਚ ਵਿਅੰਗ ਵੀ ਹੈ ਤੇ ਇੱਕ ਪੁਜਾਰੀ ਢਾਂਚੇ ਤੇ ਚੋਟ ਵੀ ਹੈ। ਬਾਬਾ ਜੀ ਕਹਿੰਦੇ, ਰਾਮਾਨੰਦ ਜੀ ਕਹਿੰਦੇ, ਮੈਂ ਕਿਉਂ ਜਾਵਾਂ ਕਿਤੇ, ਮੈਂ ਬਾਹਰ ਇਸ ਲਈ ਨਹੀਂ ਜਾਂਦਾ ਕਿ ਮੇਰੇ ਅੰਦਰ ਹੀ ਰੰਗ ਭਾਗ ਲੱਗੇ ਹੋਏ ਆ। ਆਪਾਂ ਨਹੀਂ ਕਹਿ ਦਿੰਦੇ, ਭਾਈ ਸਾਡੇ ਘਰ ਤਾਂ ਬੜੇ ਰੰਗ ਭਾਗ ਆ। ਕਤ ਜਾਈਐ ਰੇ ਘਰ ਲਾਗੋ ਰੰਗ, ਮੈਂ ਕਿਉਂ ਜਾਵਾਂ ਕਿਤੇ ਹੋਰ ਖੁਸ਼ੀਆਂ ਲੱਭਣ, ਖੇੜੇ ਲੱਭਣ, ਆਨੰਦ ਲੱਭਣ, ਰੱਬ ਜੀ ਲੱਭਣ, ਮੇਰੇ ਤਾਂ ਘਰੇ ਹੀ ਰੰਗ ਲੱਗੇ ਹੋਏ ਨੇ। ਮੇਰਾ ਚਿੱਤ ਨਾ ਚੱਲੇ, ਮੇਰਾ ਚਿੱਤ ਜਾਂਦਾ ਹੀ ਨਹੀਂ। ਮਨ ਭਇਓ ਪੰਗ, ਪਿੰਗਲਾ ਹੋ ਗਿਆ, ਹੋਰ ਕਿਸੇ ਪਾਸੇ ਨਹੀਂ ਜਾਂਦਾ, ਹੋਰ ਪਾਸਿਓਂ ਪਿੰਗਲਾ ਹੋ ਗਿਆ। ਸਰੀਰ ਕਰਕੇ ਨਹੀਂ, ਮਨ ਕਰਕੇ ਹੋਰ ਪਾਸੇ ਵੱਲ ਵੇਂਹਦਾ ਹੀ ਕੋਈ ਨਹੀਂ। ਏਕ ਦਿਵਸ ਮਨ ਭਈ ਉਮੰਗ, ਵਿਅੰਗ ਹੈ ਜੀ ਇਹ। ਇੱਕ ਦਿਨ ਮੈਂ ਸੋਚਿਆ, ਮੇਰੇ ਮਨ ਵਿੱਚ ਚਾਅ ਆਇਆ, ਮੈਂ ਜਿਹੜੇ ਵੀ ਪੂਜਾ ਕਰਨ ਲਈ ਸਮਾਨ ਇਕੱਠਾ ਕਰਦੇ ਆ ਲੋਕ, ਮੈਂ ਉਹ ਸਾਰਾ ਸਮਾਨ ਇਕੱਠਾ ਕਰ ਲਿਆ, ਚੰਦਨ ਲੈ ਲਿਆ, ਘਸਾ ਲਿਆ, ਸੁਗੰਧੀਆਂ ਲੈ ਲਈਆਂ। ਮੈਂ ਰੱਬ ਨੂੰ, ਬ੍ਰਹਮ ਨੂੰ ਲੱਭਣ ਲਈ ਤੁਰ ਪਿਆ, ਪੂਜਣ ਲਈ ਤੁਰ ਪਿਆ। ਪੂਜਣ ਚਾਲੀ ਬ੍ਰਹਮ ਠਾਏ, ਬ੍ਰਹਮ ਠਾਏ, ਉਸ ਥਾਂ 'ਤੇ ਰੱਬ ਨੂੰ, ਰੱਬ ਨੂੰ ਕਿਸੇ ਥਾਂ 'ਤੇ ਲੱਭਣ ਲਈ ਤੁਰ ਪਿਆ, ਪੂਜਣ ਲਈ ਤੁਰ ਪਿਆ। ਤੇ ਅੱਗੋਂ ਕਹਿੰਦੇ ਰੱਬ ਮਿਲ ਗਿਆ ਤੇ ਉਹ ਕਹਿੰਦਾ ਵੀ ਤੈਨੂੰ ਪਤਾ ਮੈਂ ਕਿੱਥੇ ਰਹਿਣਾ? ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਤੇ ਗੁਰੂ ਨੇ ਮੈਨੂੰ ਦੱਸਤਾ, ਤੇਰੇ ਅੰਦਰ ਹੀ ਰੱਬ ਜੀ ਵਸਦੇ ਆ, ਬਾਹਰ ਨਹੀਂ। ਅਗਲੀ ਪੰਕਤੀ ਦੇਖਿਓ, ਜਹਾਂ ਜਾਈਏ ਤੇ ਜਲ ਪਖਾਨ। ਭਗਤ ਜੀ ਕਹਿੰਦੇ ਕਿੱਥੇ ਜਾਈਏ? ਜਿੱਥੇ ਮਰਜ਼ੀ ਚਲੇ ਜਾਓ, ਜਾਂ ਤਾਂ ਜਲ ਵਿੱਚ ਨਹਾਉਣ ਦੀਆਂ ਗੱਲਾਂ ਨੇ ਵੀ ਉੱਥੇ ਨਹਾਤਿਆਂ ਐ ਹੋ ਜਾਂਦਾ, ਪਾਪ ਲਹਿ ਜਾਂਦੇ ਆ, ਰੱਬ ਜੀ ਮਿਲਦੇ ਆ, ਜਾਂ ਪੱਥਰਾਂ ਦੀ ਗੱਲ ਆ। ਤੂੰ ਪੂਰ ਰਿਓ ਹੈ ਸਭ ਸਮਾਨ। ਹੇ ਰੱਬ ਜੀ, ਕੋਈ ਅਜਿਹੀ ਜਗ੍ਹਾ ਨਹੀਂ ਜਿੱਥੇ ਤੂੰ ਨਾ ਹੋਵੇਂ, ਸਾਰਿਆਂ ਪਾਸੇ ਇੱਕ ਸਮਾਨ ਆ। ਵੇਦ ਪੁਰਾਣ ਸਭ ਦੇਖੇ ਜੋਏ, ਵੇਦ ਪੁਰਾਣਾਂ ਨੂੰ ਖੋਜ ਕੇ ਦੇਖ ਲਿਓ, ਉਹ ਵੀ ਇਹੀਓ ਗੱਲ ਕਹਿੰਦੇ ਆ, ਊਹਾਂ ਤੋ ਜਾਈਏ ਜੋ ਈਹਾ ਨਾ ਹੋਏ। ਸਾਰੇ ਗ੍ਰੰਥਾਂ ਨੂੰ ਫੋਲ ਕੇ ਦੇਖ ਲਿਓ, ਸਾਰੇ ਹੀ ਉਹ ਗੱਲ ਕਹਿੰਦੇ ਆ ਵੀ ਰੱਬ ਤਾਂ ਇੱਥੇ ਵੀ ਹੈਗਾ, ਜੇ ਇੱਥੇ ਨਾ ਹੋਵੇ ਫੇਰ ਕਿਤੇ ਲੱਭਣ ਜਾਈਏ ਨਾ, ਕੋਈ ਅਜਿਹੀ ਜਗ੍ਹਾ ਨਹੀਂ ਜਿੱਥੇ ਰੱਬ ਜੀ ਨਹੀਂ ਹੈਗੇ, ਜਿੱਥੇ ਕੁਦਰਤ ਦਾ ਵਾਸਾ ਨਹੀਂ ਹੈਗਾ, ਰੱਬ ਜੀ ਦਾ ਵਾਸਾ ਨਹੀਂ ਹੈਗਾ। ਸਤਿਗੁਰ ਮੈਂ ਬਲਿਹਾਰੀ ਤੋਰ, ਮੈਂ ਤੇਰੇ ਤੋਂ ਬਲਿਹਾਰ ਜਾਨਾ ਸਤਿਗੁਰੂ। ਜਿਨ ਸਕਲ ਬਿਕਲ ਭਰਮ ਕਾਟੇ ਮੋਰ, ਮੇਰੇ ਸਾਰੇ ਭਰਮ ਪਖੰਡ ਦੁੱਖ ਕੱਟ ਦਿੱਤੇ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਕਰੋੜਾਂ ਮਾੜੇ ਕਰਮ ਵੀ ਗੁਰੂ ਕਾ ਸ਼ਬਦ ਕੱਟ ਦਿੰਦਾ, ਕਿਉਂਕਿ ਥਾਟ ਨੂੰ ਥਾਟ ਨਾਲ ਹੀ ਕੱਟਿਆ ਜਾਂਦਾ। ਮਾੜੇ ਕਰਮ, ਮਾੜੀਆਂ ਸੋਚਾਂ ਸਾਡੇ ਥਾਟ 'ਚ ਉਪਜੀਆਂ, ਅਸੀਂ ਉਹਦੇ ਦੇ ਕਰਮ ਮਾੜੇ ਕੀਤੇ। ਹੁਣ ਚੰਗੀ ਸੋਚ ਗੁਰੂ ਰਾਹੀਂ ਸਾਡੇ ਦਿਮਾਗ ਵਿੱਚ ਆਈ ਆ, ਸਾਡੀ ਮੱਤ ਵਿੱਚ ਆਈ ਆ, ਸੋਝੀ ਆਈ ਆ। ਗੁਰ ਕੀ ਮੱਤ ਤੂੰ ਲੈ ਇਆਣੇ, ਜਦੋਂ ਉਹ ਆ ਜੇ ਨਾ ਤੇ ਭਗਤ ਜੀ ਕਹਿੰਦੇ ਸਾਰੇ ਮਾੜੇ ਕਰਮ ਆ ਜਿਹੜੇ ਛੁੱਟ ਜਾਂਦੇ ਆ। ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਆਓ ਭਗਤ ਰਵਿਦਾਸ ਜੀ ਦੇ ਜਿਹੜੇ ਗੁਰੂ ਆਖੇ ਜਾਂਦੇ, ਮੰਨੇ ਜਾਂਦੇ ਨੇ ਭਗਤ ਰਾਮਾਨੰਦ ਜੀ, ਉਹਨਾਂ ਨੂੰ ਵੀ ਭਗਤ ਰਵਿਦਾਸ ਜੀ ਦੇ ਨਾਲ ਨਾਲ ਯਾਦ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।